ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਸਾਡੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਕੱਲ੍ਹ ਆਪਣਾ ਵਾਹੀ ਦਾ ਕੰਮ ਨਿਬੜ ਗਿਆ ਸੀ, ਅੱਜ ਵੱਟਾਂ ਵੁੱਟਾਂ ਪਾਵਾਂਗੇ, ਨਾਲੇ ਛੋਟੂ ਖਾਲ ਖੂਲ ਘਾੜ ਰਿਹਾ। ਸਾਰਾ ਪ੍ਰੋਗਰਾਮ ਤੁਹਾਨੂੰ ਜੀਰੀ ਦੀ ਤਿਆਰੀ ਦਾ ਦਿਖਾਵਾਂਗੇ। ਵੀਡੀਓ ਨੂੰ ਬਸ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਆਹ ਕੀ ਕਰੀ ਜਾਂਦਾ?
ਓ ਯਾਰ, ਕਾਹਦਾ ਕੱਸੀ ਆ ਤੁਹਾਡਾ? ਭੈਣ ਚੋ ਜਮਾਂ ਹੀ ਖੁਰਾ ਹੋਇਆ ਪਿਆ, ਨਾ ਤਾਂ ਖਾਲ ਖੋਦ ਹੋਵੇ ਨਾ ਬਾਤ। ਹੁਣ ਮੈਂ ਕੀ ਕਰਾਂ? ਗਲੈਂਡਰ ਅੱਜ ਦੋਹੇ ਨੂੰ ਮਰਾ ਕੇ ਲਵਾਉਂਗਾ।
ਇਹ ਤਾਂ ਬਹਾਨੇ ਨੇ ਤੇਰੇ।
ਸਰਨੇ ਆ।
ਬਹਾਨੇ ਨੇ ਤੇਰੇ।
ਨਾ ਬਹਾਨੇ ਨੇ, ਸਾਰਾ ਕਿੱਥੇ ਬਹਾਨੇ ਨੇ।
ਹੋਰ ਕੀ ਨਾ, ਧੁੱਪ ਚੜ੍ਹੀ ਜਾਂਦੀ ਆ, ਦੇਖ ਕਿੰਨਾ ਦੁਪਹਿਰਾ ਹੋ ਗਿਆ।
ਬਸ ਮੈਂ ਚੱਲਿਆ ਵੀਰ ਜੀ, ਚੱਲਿਆ।
ਆ ਸਨੀ ਦਿਓਲ ਕਾਹਤੋਂ ਬਣਿਆ ਫਿਰਦਾ?
ਹੈਂ?
ਸਨੀ ਦਿਓਲ ਕਾਹਤੋਂ ਬਣਿਆ ਫਿਰਦਾ?
सनी देओल नहीं, अपन पुष्पा है, किसी के सामने झुकेगा नहीं।
ਉਹ ਖਾਲ ਦੇ ਸਾਹਮਣੇ ਝੁਕੇਗਾ।
वो तो वीर जी झुकना ही पड़ेगा, तो हर एक बंदा चाहे डाउन ਹੋਵੇ, ਉਹਨੂੰ ਵੀ ਝੁਕਣਾ ਪੈਂਦਾ ਹੀ। ਉਸਤਾਦ।
ਸਮਾਰ ਕੇ ਘਾੜ, ਰਹਿਣਾ ਨਹੀਂ ਚਾਹੀਦਾ।
ਹੁਣ ਤਾਂ ਗਰਮੀ ਆ। ਅੱਜ ਬੀਅਰ ਪੀਏ।
ਆ ਪਿਆਵਾਂ ਬੀਅਰ ਤੈਨੂੰ?
ਇੱਕ ਨਾਲ ਤਾਂ ਉਹਦੀ ਨੂੰ ਕੁਛ ਨਹੀਂ ਬਣਿਆ ਤਾਂ ਹੈਗਾ। ਦੋ ਦੋ ਪੀਏਂਗਾ।
ਸਾਰਾ ਖਾਲ ਘਾੜ ਦੇ ਅੱਜ।
ਫੇਰ ਪਿਆਊਂਗਾ। ਪੱਕਾ? ਫੇਰ ਦੇਖ ਲਾ, ਤੇਰਾ ਸ਼ਾਮ ਤੋਂ ਸਾਰਾ ਖਾਲ ਨਿਬੇੜਤਾ।
ਠੀਕ ਹੈ।
ਹੋ ਜਾ ਕਾਇਮ ਪੁਸ਼ਪਾ, अपन को ਚਾਂਸ ਮਿਲਾ ਹੈ ਸਾਲਾ। ਦਿਲ ਧੱਕ ਧੱਕ ਕਰਦਾ, ਲੱਗਦਾ ਹੁਣ ਧੁੱਪ 'ਚ ਖਤਮ ਹੀ ਆ ਦੁਬਾਰਾ ਜੀ।
ਮੈਨੂੰ ਤਾਂ ਲੱਗਦਾ ਤੂੰ ਕੱਢ ਦੇਂਗਾ।
ਤੈਨੂੰ ਨਹੀਂ ਲੱਗਦਾ? ਕੀ ਗੱਲ ਕਰਤਾ, ਇੱਥੇ ਲਲਕਾਰਾ ਨਾ ਮਾਰ ਪੁਸ਼ਪਾ ਨੂੰ। ਅਜੇ ਉੱਠ ਖੜੇਂਗਾ।
ਇਹ ਗੋਤਾ ਮਾਰ ਲੈ ਖੇਲ 'ਚ।
ਦੇਖੀ ਜਾਨੀ ਆ, ਸ਼ਾਮ ਦਾ ਹੀ ਤੇਰੇ ਨਾਲੇ ਬਾਜੀ ਪਈ ਆ। ਜਿੱਤ ਕੇ ਰਹੂੰਗਾ।
ਸ਼ਰਤ ਲਾ ਲਈ।
ਸਾਡਾ ਤਜਰਬਾ ਹੁੰਦੇ ਨੇ, ਅਸੀਂ ਕਦੇ ਹਾਰਦੇ ਨਹੀਂ, ਜਿੱਤ ਕੇ ਆਉਂਦੇ ਆ। ਦੇਖੀਂ ਤੂੰ। ਉਹ ਚੈਨਲ ਤੇ ਸਬਸਕ੍ਰਾਈਬ ਕਰ ਦਿਓ, ਵੀਡੀਓ ਤੇ ਲਾਈਕ ਕਰ ਦਿਓ ਔਰ ਬਹੁਤ ਬਹੁਤ ਸਾਰਾ ਲਾਈਕ ਕਰਿਓ। ਐਤਕੀਂ 2024 ਮੇਂ ਆਪਾਂ ਜੀਰੀ ਦਾ ਦੇਖ ਲਿਆ ਫਸਲ ਕਿਕਣਾ ਆਪਾਂ ਤਿਆਰ ਕਰਦੇ ਆਂ, ਉਹ ਤੁਹਾਨੂੰ ਦਿਖਾਏਂਗੇ। ਫਿਰ ਆਪਾਂ ਆਈਫੋਨ ਲੈਣੇ ਆ ਗਾਹਾਂ ਜਾ ਕੇ। ਫਿਰ ਜੇ ਕੰਮ ਸੈੱਟ ਆ ਗਿਆ, ਫਿਰ ਤਾਂ ਆਹੀ ਕੁਝ ਚੱਲੂਗਾ। ਓਕੇ ਜੀ, ਫਿਰ ਮਿਲਦੇ ਅਗਲੇ ਵੀਡੀਓ ਤੇ। ਧੁੱਪੇ ਬਹੁਤ ਆ, ਜਮਾ ਹੀ ਕਾਲੀ ਤਾਂ।
ਲਓ ਜੀ ਮਿੱਤਰੋ, ਆਪਾਂ ਕੱਢ ਰਹੇ ਹਾਂ ਵੱਟਾਂ ਪਾ ਕੇ ਕਰੀਏ ਤਿਆਰੀ। ਹਜੇ ਪਹਿਲਾਂ ਵਿਚਾਰਲੀਆਂ ਵੱਟਾਂ ਤੇ ਆਪਾਂ ਲਾ ਦਈਏ ਮਿੱਟੀ।
ਲਓ ਬਈ ਮਿੱਤਰੋ, ਆਹ ਦੱਸਿਓ ਵੀ ਆਹ ਕੰਮ ਕੌਣ ਕੌਣ ਕਰਦਾ, ਵੱਟਾਂ ਦੇ ਉੱਤੇ ਦੁਬਾਰੇ ਟਾਇਰ ਨਾਲ ਕੌਣ ਕੌਣ ਵੱਟਾਂ ਨੂੰ ਲੱਤੜਦਾ। ਫਾਇਦਾ ਤਾਂ ਹੈ ਇਹਦਾ, ਵੱਟ ਟੁੱਟਦੀ ਨਹੀਂ ਫਿਰ। ਲਓ ਮਿੱਤਰੋ, ਚੈੱਕ ਕਰੋ, ਆਉਂਦੀ ਆ ਹਨੇਰੀ, ਅੱਜ ਦੱਸੀ ਹੋਈ ਸੀ। ਜੇ ਮੀਂਹ ਪੈ ਜੇ ਵਧੀਆ, ਵੈਸੇ ਤਾਂ ਹਨੇਰੀ ਓ ਆ, ਜੇ ਮੀਂਹ ਪੈ ਜੇ ਤਾਂ ਠੀਕ ਆ। ਠੰਡੀ ਹਵਾ ਵੈਸੇ ਆ ਰਹੀ ਆ, ਦੇਖੋ ਜੇ ਮੀਂਹ ਪੈ ਜੇ। ਆਹ ਆਉਂਦਾ ਜੀ ਬੇਲੜ, ਉਹ ਦੇਖੋ। ਹਾਂ, ਕਿੱਧਰ ਚੱਲਿਆ ਹੁਣ? ਕਿੱਧਰ ਚੱਲਿਆ ਹੁਣ?
ਉਹ ਭਿੰਡੀ ਤੋੜ ਲਿਆਵਾਂ।
ਭਿੰਡੀ ਤੋੜ ਕੇ ਲਿਆਏਗਾ? ਚੱਲ ਤੋੜ ਲਿਆ।
ਉਹ ਬਾਤ ਸਾਰਾ ਖੇਤ।
ਹੈਂ?
ਬਾਤੀਆਂ।
ਬਾਤੀਆਂ, ਵੱਟਾਂ ਵੀ ਪਾਤੀਆਂ। ਤੂੰ ਤਾਂ ਆਇਆ ਨਹੀਂ ਪਵਾਉਣ।
ਕਿੰਨੀਆਂ ਪਾਈਆਂ ਵੱਟਾਂ?
ਦੇਖ ਲੈ ਜਾ ਕੇ, ਹੁਣ ਸਾਲਿਆ ਸਾਰਾ ਕੁਝ ਦੱਸਾਂ ਤੈਨੂੰ।
ਸਾਰੇ
ਸਾਰੇ ਪਾਤੀ ਆ।
ਚੰਗਾ, thank you very much.